ਮੈਨੂੰ ਨਹੀਂ ਪਤਾ ਵੀ ਮੈਂ ਆਪਣੇ ਘਰ ਹੀ ਬੇਗਾਨੀ ਜਿਹੀ ਹੋ ਕੇ ਬੈਠੂੰਗੀ। ਨਾਲੇ ਮੇਰੇ ਤੇ ਕਿੰਨੇ ਸੁਪਨੇ ਸੀ। ਮੈਨੂੰ ਨਹੀਂ ਲੱਗਦਾ ਵੀ ਮੇਰਾ ਕੋਈ ਸੁਪਨਾ ਵੀ ਪੂਰਾ ਹੋਊਗਾ, ਜਿੱਦਾਂ ਇਹ ਮੇਰੇ ਨਾਲ ਕਰਨ ਦੇ ਆ। ਨਾਲੇ ਜੇ ਗੱਡੀ ਵਾਲੀ ਗੱਲ ਕਰਨ ਦੇ ਆ, ਇਹ ਗੱਲ ਦਾ ਤਾਂ ਸਾਨੂੰ ਪਤਾ ਹੀ ਨਹੀਂ ਸੀ। ਜੇ ਕੁਛ ਪਹਿਲਾਂ ਦੱਸ ਦਿੰਦੇ ਤੇ ਫਿਰ ਹੀ ਕਿਸੇ ਗੱਲ ਦਾ ਹੱਲ ਨਿਕਲਦਾ। ਹੁਣ ਯਕਦਮ ਆਪਾਂ ਕੀ ਕਰ ਸਕਦੇ ਆ? ਕੀ ਕਰਾਂ ਸੱਚੀ? ਜੇ ਮੈਂ ਕੋਈ ਕੰਮ ਕਰਦੀ ਆ ਤਾਂ ਵੀ ਮੇਰੇ ਨਾਲ ਇਦਾਂ ਕਰਦੇ ਆ। ਜੇ ਮੈਂ ਹੁਣ ਵੀਰ ਜੀ ਨੂੰ ਦੱਸਾਂ ਤਾਂ ਉਹਨਾਂ ਵਿਚਾਰਿਆਂ ਨੇ ਵੀ ਫਿਕਰ ਕਰਨੀ ਆ। ਉਹਨਾਂ ਦੇ ਅੱਗੇ ਮਸਾਂ ਵਿਚਾਰਿਆਂ ਨੇ ਕੰਮ ਕੀਤਾ ਇਹ ਵਾਲਾ। ਨਾਲ ਜੇ ਡੈਡੀ ਜੀ ਸਿਰ ਤੇ ਹੋਣ ਫਿਰ ਗੱਲ ਹੋਰ ਹੋ ਜਾਂਦੀ ਆ। ਹੁਣ ਉਹਨੇ ਵੀ ਵਿਚਾਰੇ ਨੇ ਆਪਣੇ ਘਰ ਵੱਲ ਵੇਖਣਾ ਵਾ। ਚੱਲ ਇਦਾਂ ਕਰਦੀ ਆ, ਇਹਨਾਂ ਸਾਰਿਆਂ ਕੋਲੋਂ ਨਾ ਮਾਫੀ ਮੰਗ ਲੈਣੀ ਆ ਤੇ ਇਹਨਾਂ ਨੂੰ ਨਾ ਸਮਝਾ ਲੂੰਗੀ ਥੋੜ੍ਹਾ ਜਿਹਾ ਵੀ ਚੱਲ ਮਾਫ ਕਰ ਦਿਓ, ਤੇ ਜੇ ਤੁਸੀਂ ਹੋਰ ਕੋਈ ਗੱਲ ਕਹਿੰਦੇ ਹੋ ਤੇ ਉਹ ਅਸੀਂ ਤੁਹਾਡੀ ਸਾਰੀ ਪੂਰੀ ਕਰ ਦਿੰਦੇ ਆ। ਚੱਲ ਵੇਖਦੀ ਆ ਭਲਾ ਗੱਲ ਕਰਕੇ ਕੀ ਕਹਿੰਦੇ ਆ।
ਨਹੀਂ ਨਹੀਂ ਭੈਣ ਜੀ, ਮੈਂ ਤੁਹਾਨੂੰ ਸਿੱਧਾ ਹੀ ਕਹਿ ਤਾ ਸੀਗਾ। ਤੇ ਗਾੜੀਆਂ ਕਹਿੰਦੀ ਸੀ ਵਿਚੋਲਿਆਂ ਨੇ ਸਾਡੇ ਤੱਕ ਗੱਲ ਨਹੀਂ ਪਹੁੰਚਾਈ, ਗੱਡੀ ਦਾ ਤਾਂ ਸਾਨੂੰ ਪਤਾ ਹੀ ਨਹੀਂ। ਮੈਂ ਕਿਹਾ ਚੱਲ ਨਹੀਂ ਵਿਚੋਲਿਆਂ ਨੇ ਤੁਹਾਨੂੰ ਦੱਸਿਆ ਤੇ ਮੈਂ ਦੱਸਤਾ ਵਾ ਹੁਣ। ਮੈਨੂੰ ਨਹੀਂ ਪਤਾ ਕਿ ਤੁਸੀਂ ਵਿਚੋਲਿਆਂ ਨਾਲ ਗੱਲ ਕਰਨੀ ਆ ਕਿ ਜਾਂ ਆਪਣੀ ਮਾਂ ਨਾਲ ਜਾਂ ਭਰਾ ਨਾਲ ਕਰਨੀ ਆ, ਸਾਨੂੰ ਗੱਡੀ ਚਾਹੀਦੀ ਆ। ਮੈਂ ਕਿਹਾ ਵਿਆਹ ਤੇ ਕੀ ਕੀਤਾ ਸੀ ਸਵਾਹ, ਸਾਰੇ ਤਾਂ ਗੱਲਾਂ ਕਰਦੇ ਸੀਗੇ, ਕੋਈ ਕਰਤੂਤ ਨਾ ਸਵਾਦ ਦੀ ਤੁਸੀਂ ਕੀਤੀ। ਨਹੀਂ ਆਪੇ ਲਿਆਊਗੀ ਕਿ ਜਿੱਥੋਂ ਮਰਜ਼ੀ। ਮੈਂ ਤਾਂ ਹੁਣ ਰਸੋਈ ਵਿੱਚ ਵੀ ਨਹੀਂ ਕੰਮ ਕਰਨ ਦੇਣਾ ਇਹਨੂੰ, ਮੈਂ ਸਿੱਧਾ ਕਹਿ ਦੇਣਾ ਵਾ, ਓਨਾ ਚਿਰ ਤੇਰਾ ਘਰ ਨਹੀਂਗਾ ਜਿੰਨਾ ਚਿਰ ਗੱਡੀ ਨਾ ਆਈ। ਨਾ ਤੂੰ ਰਸੋਈ 'ਚ ਵੜਨਾ ਵਾ, ਨਾ ਹੋਰ ਕੋਈ ਕੰਮ ਕਰਨਾ ਵਾ, ਚੁੱਪ ਕਰਕੇ ਬੈਠੀ ਰਿਹਾ ਕਰ। ਚੰਗਾ ਕੀਤਾ ਤੁਸੀਂ ਵੀ ਕੰਨਾਂ 'ਚ ਗੱਲ ਕੱਢਤੀ ਸੀ, ਪਤਾ ਤੇ ਹੋਊਗਾ ਨਾ ਵੀ ਮਾਸੀ ਨੇ ਵੀ ਆਹ ਗੱਲਾਂ ਕੀਤੀਆਂ ਵਾ। ਹਾਂ ਹਾਂ, ਮੈਂ ਆਪਣੇ ਭਰਾ ਨੂੰ ਕਿੱਦਾਂ ਕਵਾਂ, ਅੱਗੇ ਉਹਨੇ ਵਿਚਾਰੇ ਨੇ ਖਰੇ ਮੇਰਾ ਵਿਆਹ ਕਿੱਦਾਂ ਕੀਤਾ ਵਾ, ਮੇਰਾ ਭਾਰਾ ਲਾਇਆ ਵਾ। ਮੈਂ ਵੀ ਕਿੱਡਾ ਕੁ ਉਹਨੇ ਵਿਆਹ ਕਰਤਾ ਸੀ ਜਿਹੜਾ ਨਾ ਥੱਕ ਗਿਆ ਵਾ, ਪੈਸੇ ਮੁੱਕ ਗਏ ਉਹਦੇ ਕੋਲ। ਚਲੋ ਕੋਈ ਨਹੀਂ, ਮਾਰਿਓ ਤੁਸੀਂ ਫੇਰਾ, ਫਿਰ ਬਹਿ ਕੇ ਗੱਲਬਾਤ ਕਰਾਂਗੇ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਮੰਮੀ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਤੇਰੀ ਮਾਸੀ ਦਾ ਹੀ।
ਕੀ ਕਹਿੰਦੇ ਮਾਸੀ?
ਕਹਿਣਾ ਉਹਨੇ ਕੀ ਆ, ਉਹ ਵੀ ਇਹੋ ਗੱਲ ਹੀ ਕਹਿਣ ਡਈ ਆ ਵੀ ਭੈਣ ਜੀ ਤੂੰ ਤਾਂ ਫਸ ਹੀ ਗਈ ਆ, ਕੁਝ ਲਿਆ ਦਿੱਤਾ ਵੀ ਨਹੀਂਗਾ ਤੇ ਚੁੱਪ ਕਰਕੇ ਬੈਠੀ ਆ, ਉਹਨਾਂ ਨੂੰ ਫਿਕਰ ਕੋਈ ਨਹੀਂਗਾ।
ਮੰਮ ਮੰਮੀ ਵੇਖਿਆ ਭੋਲੀ ਕਿੱਦਾਂ ਬਣਦੀ ਆ, ਜਿੱਦਾਂ ਮੈਨੂੰ ਕੁਝ ਪਤਾ ਹੀ ਨਹੀਂ ਹੁੰਦਾ।
ਭੋਲੀ ਤੈਨੂੰ ਮੈਂ ਚੰਗੀ ਤਰ੍ਹਾਂ ਹੀ ਬਣਾਉਂਗੀ, ਇਹਦੀਆਂ ਚਾਲਾਂ ਸਾਰੀਆਂ ਮੈਨੂੰ ਸਮਝ ਆਉਣ ਡਈਆਂ, ਇਹ ਕੀ ਕਰਨਾ ਚਾਹੁੰਦੀ ਆ।
ਮੰਮੀ, ਗਲਤੀ ਸਾਰੀ ਆ ਲਵਲੀ ਦੀ। ਉਹ ਕੁਝ ਕਹਿੰਦਾ ਨਹੀਂ ਨਾ, ਤਾਂ ਹੀ ਨਹੀਂ ਸਾਡੇ ਕੋਲ ਡਰਦੀ। ਜੇ ਉਹ ਕੁਝ ਕਹੂਗਾ ਨਾ, ਫੇਰ ਹੀ ਉਹਦੇ ਕੋਲ ਡਰਨਾ ਵਾ। ਜੇ ਉਹਨੇ ਆਪਣੇ ਪਿੱਛੇ ਲਾ ਲਿਆ ਨਾ, ਤੇ ਇਹਨੇ ਨਾਲ ਹੀ ਚੱਲ ਜਾਣਾ ਵਾ, ਫਿਰ ਵੇਖਣਾ ਤੁਸੀਂ।
ਨਾਲ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਘਲਾਉਂਦੀ ਆ। ਮੁੰਡਾ ਮੈਂ ਤਾਂ ਹੀ ਵਿਆਹਿਆ ਹੋਣਾ ਵਾ ਵੀ ਨਾਲ ਹੀ ਤੋਰਦਾ। ਇੱਥੇ ਸਾਨੂੰ ਰੋਟੀ ਪਾਣੀ ਕਿੰਨੇ ਪਕਾ ਕੇ ਦੇਣਾ ਵਾ? ਨਾਲੇ ਨਾ ਮੈਂ ਹੁਣ ਸਾਫ਼ ਕਹਿਤਾ ਵਾ ਸੰਦੀਪ ਵੀ ਗੱਡੀ ਚਾਹੀਦੀ ਆ, ਜੇ ਤੇ ਲੈ ਆਊਗੀ ਇਸ ਘਰ ਵਿੱਚ ਵਸੇਬਾ ਹੋ ਜਾਊਗਾ, ਜੇ ਨਾ ਲੈ ਕੇ ਆਊਗੀ ਨਾ ਆਪੇ ਮਾਂ ਪਿਓ ਹੋਰ ਕਿਤੇ ਕਰ ਦੇਣਗੇ। ਸਾਡੇ ਮੁੰਡੇ ਨੂੰ ਸੌ ਰਿਸ਼ਤਾ ਵਾ, ਪੰਦਰਾਂ ਦਿਨ ਤਾਂ ਹੋਏ ਜੇ ਵਿਆਹ ਨੂੰ, ਉਹਨੂੰ ਕੀ ਹੋ ਗਿਆ ਵਾ? ਲੈਣਾ ਲੱਗੀਆਂ ਰਿਸ਼ਤਿਆਂ ਦੀਆਂ, ਵਧੀਆ ਵਧੀਆ ਰਿਸ਼ਤੇ ਆਉਂਦੇ ਵੱਡੇ ਵੱਡੇ ਘਰਾਂ ਦੀ। ਨਹੀਂ ਮੈਂ ਤਾਂ ਵਿਚੋਲਿਆਂ ਨਖੱਤਿਆਂ ਦੀਆਂ ਗੱਲਾਂ 'ਚ ਹੀ ਆ ਗਈ ਹਾਂ ਵੀ ਖੁਰੇ ਇਹਨਾਂ ਨੇ ਕੀ ਰੰਗ ਵਿਖਾਲਣੇ ਆ, ਉਹਨਾਂ ਨੇ ਤਾਂ ਸਵਾਹ ਵੀ ਨਾ ਕੀਤੀ। ਪਤਾ ਨਹੀਂ ਹੁਣ ਥੱਲੇ ਕੀ ਕਰਨ ਡਈ ਆ, ਇਸ ਕੰਮ ਨੂੰ ਹੱਥ ਪਾਇਆ ਵੀ ਆ ਕਿ ਨਹੀਂ।
ਕੰਮ ਕਰਕੇ ਤੇ ਅੰਦਰ ਵੜ ਜਾਂਦੀ ਆ, ਕਿਤੇ ਲਾਗੇ ਬਹਿਣਾ ਖਲੋਣਾ ਵੀ ਨਹੀਂ ਆ, ਕਿਸੇ ਦੇ ਨਾਲ ਗੱਲ ਹੀ ਕਰ ਲਾਂ ਕੋਈ। ਅੰਦਰ ਪਤਾ ਨਹੀਂ ਕੀ ਰੱਖਿਆ ਵਾ।
ਚੰਗਾ ਚੰਗਾ ਭਲਾ ਘਰ ਬਾਹਰ ਲੱਭ ਗਿਆ ਵਾ।
ਮੰਮੀ, ਵਿਚੋਲਿਆਂ ਨੇ ਫਸਾਇਆ ਸਾਨੂੰ।
ਤਾਂ ਕੋਈ ਗੱਲ ਨਹੀਂ, ਜੇ ਫਸਾਇਆ ਵਾ ਨਾ ਉਹਨਾਂ ਦੇ ਵਿੱਚੋਂ ਇਹ ਸਾਰਾ ਸਮਾਨ ਕੱਢੂੰਗੀ। ਜਿੱਦਾਂ ਮੂੰਹ ਪਾੜ ਪਾੜ ਕੇ ਕਰਦੇ ਸੀ ਨਾ ਉਹਨਾਂ ਨੇ ਆ ਵੀ ਦੇਣਾ ਤਾਂ ਆਹ ਵੀ ਦੇਣਾ, ਹੁਣ ਮੈਂ ਕਹੂੰਗੀ ਨਾ ਵੀ ਕਿੱਥੇ ਗਿਆ ਸਮਾਨ, ਲਿਆਓ ਹੁਣ ਤੁਸੀਂ।
ਚਲੋ ਆ ਜਾਓ ਤੁਸੀਂ ਥੱਲੇ, ਕਰੀਏ ਗੱਲ ਉਹਦੇ ਨਾਲ।
ਚੱਲ ਹਾਂ ਪੁੱਛੀਏ ਭਲਾ ਵੀ ਕੀਤੀ ਵੀ ਆ ਕਿਸੇ ਨਾਲ ਗੱਲ ਕਿ ਨਹੀਂ ਕੀਤੀ। ਸੰਦੀਪ, ਮੇਰਾ ਇਰਾਦਾ ਵਾ ਰੁਪਿੰਦਰ ਨੂੰ ਕਹਿਣ ਤੋਂ ਪਹਿਲਾਂ ਨਾ ਮੈਂ ਲਵਲੀ ਵੱਲ ਜਾਵਾਂ। ਇਹ ਨਾ ਹੋਵੇ ਵੀ ਅਸੀਂ ਉਹਨੂੰ ਕਹਿੰਦੇ ਆ ਵੀ ਆਹ ਚੀਜ਼ ਲਿਆ ਤੇ ਆਹ ਲਿਆ ਤੇ ਤੂੰ ਉਹਦੇ ਥੱਲੇ ਲੱਗਾ ਰਵੀਂ।
ਮੰਮੀ, ਤਾਂ ਹੀ ਤਾਂ ਤੁਹਾਨੂੰ ਮੈਂ ਕਿਹਾ ਵਾ ਕਿ ਲਵਲੀ ਦੇ ਕੰਨ ਖਿੱਚੋ ਪਹਿਲਾਂ।
ਚੱਲ ਆ ਪਹਿਲਾਂ ਉਹਦੇ ਵੱਲ ਹੀ ਚੱਲਾਂ ਮੈਂ। ਮੈਨੂੰ ਲੱਗਦਾ ਵਾ ਵੀ ਆਪਣੇ ਕਮਰੇ ਵਿੱਚ ਹੀ ਹੋਣਾ ਵਾ।
ਆਵਾਜ਼ ਦੋ ਹਾਂ।
ਲਵਲੀ, ਗੱਲ ਸੁਣ ਮੇਰੀ।
ਹਾਂਜੀ।
ਵੇ ਮੇਰੀ ਸੁਣ ਗੱਲ, ਕੀ ਉਹਦੇ ਗੋਡੇ ਨਾਲ ਗੋਡਾ ਜੋੜ ਕੇ ਬੈਠਾ ਰਹਿੰਦਾ ਹੁੰਨਾ ਵਾ?
ਓਏ ਓਹੋ, ਮੈਂ ਤੇ ਉਦਾਂ ਬੈਠਾ ਵਾਂ ਅੰਦਰ।
ਅੰਦਰ ਬੈਠਾ ਵਾਂ, ਇਹ ਨਾ ਹੋਵੇ ਵੀ ਮੇਰੀ ਬੇਇੱਜ਼ਤੀ ਕਰਾ ਦੇ, ਉਹਦੇ ਥੱਲੇ ਹੀ ਲੱਗ ਜਾਏ ਤੂੰ ਬਿਲਕੁਲ ਹੀ।
ਉਹ ਬੇਇੱਜ਼ਤੀ ਤੇ ਤੁਸੀਂ ਕਰਾਉਣ ਡੇ ਜੇ ਮੇਰੀ ਥਾਂ ਥਾਂ ਤੇ।
ਕਾਹਦੀ ਕਰਾਉਣ ਡਏ ਤੇਰੀ ਬੇਇੱਜ਼ਤੀ?
ਜਦੋਂ ਆਇਆ ਕੁਛ ਨਹੀਂ ਦਾਜ ਚ ਤੇ ਫਿਰ ਬੇਇੱਜ਼ਤੀ ਹੋਣੀ ਆ। ਜਣਾ ਖਣਾ ਫੋਨ ਕਰ ਕਰਕੇ ਪੁੱਛਣ ਡਿਆ ਵਾ।
ਕੋਈ ਗੱਲ ਨਹੀਂ, ਉਦਣ ਪਤਾ ਲੱਗਣਾ ਵਾ ਜਿੱਦਣ ਗੇਟ ਗਾੜੀ ਆਣ ਕੇ ਖਿਲਾਰਤੀ ਉਹਨਾਂ ਨੇ।
ਆਹੋ, ਖਿਲਾਰਤੀ ਇੱਥੇ।
ਮੈਂ ਵੀ ਤੇਰੀ ਮਾਂ ਵਾਂ।
ਬਹਿ ਜੀ, ਪਹਿਲੇ ਨੰਬਰ ਤੇ ਤੂੰ ਹੀ ਗਾੜੀ।
ਮੈਂ ਨਖੱਤਿਆ, ਮੇਰੀ ਸੁਣ ਗੱਲ, ਮੈਂ ਤੇਰੀ ਮਾਂ ਵਾਂ, ਮੈਂ ਨਹੀਂ ਚਾਹੁੰਦੀ ਵੀ ਗੱਡੀ ਆਵੇ, ਪਰ ਹੁਣ ਪਿਆਰ ਵਾਲਾ ਕੰਮ ਜਿਹੜਾ ਨਾ ਉਹ ਖਤਮ ਹੋ ਗਿਆ ਵਾ, ਹੁਣ ਸਖਤੀ ਵਰਤਣੀ ਪੈਣੀ ਆ। ਜਿਹੜਾ ਵੀ ਕੰਮ ਇਹਦੇ ਕੋਲ ਤੂੰ ਕਰਵਾਉਣਾ ਨਾ ਦਬਕੇ ਦੇ ਨਾਲ ਕਰਵਾਉਣਾ ਹੀ, ਥੱਲੇ ਨਾ ਇਹਦੇ ਲੱਗੀ। ਸੁਣ ਗਈ ਨਾ ਮੇਰੀ ਗੱਲ? ਜੇ ਤੂੰ ਥੱਲੇ ਲੱਗ ਗਿਆ ਨਾ ਉਹਦੀ ਚੜ੍ਹਾਈ ਹੋ ਜਾਣੀ ਓ।
ਲਵਲੀ, ਇਹ ਹੁਣ ਤੇਰੇ ਹੱਥ ਵੱਸ ਵਾ, ਠੀਕ ਆ ਨਾ? ਇਹ ਨਾ ਹੋਵੇ ਉਹਨੂੰ ਨਾਲ ਹੀ ਲੈ ਜਾ ਤੂੰ ਝੁੰਡ 'ਚ।
ਉਹ ਮਾਤਾ, ਤੁਹਾਡਾ ਕੀ ਇਰਾਦਾ ਵਾ ਵੀ ਮੈਂ ਬੜੇ ਪਿਆਰ ਨਾਲ ਬੁਲਾਉਣਾ ਵਾ ਉਹਨੂੰ? ਮੈਂ ਕੱਲ ਦਾ ਉਹਨੂੰ ਕਹਿ ਤਾ ਵਾ ਵੀ ਇਹ ਘਰ ਤੇਰਾ ਉਦਣ ਹੋਣਾ ਵਾ ਜਿੱਦਣ ਗੱਡੀ ਆ ਗਈ। ਤੇ ਨਾਲੇ ਝੁੰਡ ਦੀ ਤੁਸੀਂ ਗੱਲ ਕਰਨ ਦੇ ਜੇ, ਮੈਂ ਕਦੇ ਵੀ ਨਹੀਂ ਖੜਦਾ ਉਹਨੂੰ ਉੱਥੇ। ਬੇਇੱਜ਼ਤੀ ਕਰਾਉਣੀ ਉੱਥੇ ਖੜ ਕੇ ਮੈਂ?
ਬਸ ਬਸ ਪੁੱਤ, ਏਦਾਂ ਹੀ ਰੱਖਣਾ ਵਾ ਉਹਨੂੰ, ਠੀਕ ਵਾ ਨਾ? ਉਹਦਾ ਇਰਾਦਾ ਤੇ ਇਹ ਹੋਣਾ ਵਾ, ਬਣਿਆ ਬਣਾਇਆ ਘਰ ਬਾਰ ਵੀ ਮੈਨੂੰ ਮਿਲ ਗਿਆ, ਨੌਕਰੀ ਵਾਲਾ ਮੁੰਡਾ ਵੀ ਮਿਲ ਗਿਆ, ਸਭ ਕੁਝ ਮੇਰੇ ਹੱਥਾਂ ਵਿੱਚ ਹੀ ਆ, ਪਰ ਇਹ ਕੰਮ ਮੈਂ ਹੋਣ ਨਹੀਂ ਦੇਣਾ। ਤੇ ਜੇ ਉਹਨੂੰ ਮੈਂ ਕੁਝ ਕਵਾਂ ਵੀ ਨਾ, ਤੂੰ ਉਹਦਾ ਪੱਖ ਨੀ ਗਾ ਲੈਣਾ। ਜੇ ਕਿਤੇ ਤੂੰ ਉਹਦਾ ਪੱਖ ਲੈ ਲਿਆ ਨਾ, ਉਹਨੇ ਸਾਡੇ ਸਿਰ ਤੇ ਚੜ ਜਾਣਾ ਈ।
ਮਾਤਾ, ਥੋੜੇ ਦਿਨ ਹੀ ਰਹਿ ਗਏ ਆ ਤੇ ਮੈਂ ਤੇ ਹੁਣ ਚੱਲ ਜਾਣਾ ਵਾ, ਤੇ ਮੇਰੇ ਆਉਂਦੇ ਨੂੰ ਨਾ ਗੱਡੀ ਚਾਹੀਦੀ ਅਗਲੀ ਛੁੱਟੀ ਤੇ ਇੱਥੇ, ਤੇ ਨਹੀਂ ਤੇ ਇਹ ਵੀ ਨਾ ਘਰ 'ਚ ਹੋਵੇ, ਫੇਰ ਨਾ ਮੈਨੂੰ ਆਖੇ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ। ਸੰਦੀਪ, ਉਹ ਤਾਂ ਇੱਕ ਗੱਲ ਵਾ, ਇਹ ਵੀ ਉਹਦੇ ਨਾਲ ਔਖਾ ਹੀ ਰਹਿੰਦਾ ਵਾ, ਸਾਡੇ ਪੱਖ ਦੀ ਗੱਲ ਕਰਦਾ ਵਾ।
ਮੈਂ ਤਾਂ ਸੋਚਿਆ ਸੀ ਕਿ ਕਿਤੇ ਪਿੱਛੇ ਨਾ ਲਾ ਲਿਆ ਹੋਵੇ ਉਹਨੇ।
ਨਹੀਂ ਨਹੀਂ, ਉਹਦੀ ਵੀ ਬੇਇੱਜ਼ਤੀ ਹੋਣ ਡਈ ਆ। ਮੁੰਡੇ ਫੋਨ ਕਰ ਕਰਕੇ ਪੁੱਛਦੇ ਆ, ਫਿਰ ਕਿਹੜੀ ਗੱਡੀ ਆਈ ਆ। ਹੁਣ ਕੀ ਦੱਸੇ, ਸ਼ਰਮ ਦਾ ਮਾਰਾ ਤੇ ਉਹ ਵਿਚਾਰਾ ਬਾਹਰ ਵੀ ਨਹੀਂ ਜਾਂਦਾ।
ਮੰਮੀ, ਉਹਦਾ ਵੀ ਗੁੱਸਾ ਸਹੀ ਆ। ਜਦੋਂ ਪਹਿਲਾਂ ਕਹਿ ਤਾ ਗੱਡੀ ਦਵਾਂਗੇ, ਹੁਣ ਮੁੱਕਰ ਗਏ ਆ ਕਿ ਨਹੀਂ ਦੇਣੀ।
ਇਹ ਸਾਰਾ ਬੇੜਾ ਨਾ ਵਿਚੋਲਿਆਂ ਦਾ ਗਰਕਿਆ ਈ ਓ, ਸਾਨੂੰ ਹੋਰ ਕੁਝ ਤੇ ਉਹਨਾਂ ਨੂੰ ਹੋਰ ਕੁਝ। ਚੱਲ ਆ ਬਾਹਰ, ਰੋਟੀ ਪਾਣੀ ਤਾਂ ਖਾਈਏ, ਭੁੱਖ ਲੱਗੀ ਆ।
ਪਰਮੀਤ,
ਹਾਂਜੀ।
ਮੈਂ ਨਾ ਮਾੜਾ ਜਿਹਾ ਚੱਲਿਆ ਜੋਬਨ ਨਾਲ ਸ਼ਹਿਰ।
ਅੱਛਾ।
ਤੇ ਸ਼ਹਿਰੋਂ ਹੋ ਕੇ ਮੈਂ ਆਉਣਾ ਤੇ ਫੇਰ ਕੰਮ ਕਰ ਲਾਂਗੇ ਪੈਲੀ ਵਾਲਾ।
ਹਾਂਜੀ। ਠੀਕ ਹੈ, ਤੇ ਕੱਲ ਫਿਰ ਜੋਬਨ ਨਾਲ ਗੱਲ ਕੀਤੀ ਸੀ?
ਜੋਬਨ ਨਾਲ ਪਰਮੀਤ ਕੀ ਗੱਲ ਕਰਨੀ ਸੀ, ਉਹ ਤੇ ਵਿਚਾਰਾ ਆਪ ਆਪਣੇ ਰੋਣੇ ਰੋਣ ਡਿਆ ਸੀ।
ਹਾਂਜੀ।
ਉਸੇ ਕੰਮ ਹੁਣ ਮੈਂ ਚੱਲਿਆ।
ਅੱਛਾ।
ਰੁਪਿੰਦਰ ਦੇ ਵਿਆਹ ਤੇ ਪੈਸੇ ਚੁੱਕੇ ਸੀ ਨਾ ਆੜ੍ਹਤੀਏ ਕੋਲੋਂ,
ਆਹੋ, ਹੁਣ ਫਿਰ ਪੈਸੇ ਚੁੱਕੇ ਤਾਂ ਉਹ ਵੀ ਮੰਗਦਾ ਹੋਣਾ ਵਾਪਸ।
ਉਹ ਮੰਗਣ ਡਿਆ ਆ, ਉਹ ਤੰਗ ਕਰਨ ਡਿਆ।
ਹਾਂਜੀ।
ਤੇ ਮੈਂ ਜੋਬਨ ਨੂੰ ਰਾਤੀ ਕਿਹਾ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਸਵੇਰੇ ਤੇਰੇ ਨਾਲ ਚੱਲਾਂਗਾ ਤੇ ਆੜ੍ਹਤੀਏ ਨਾਲ ਗੱਲ ਕਰ ਆਵਾਂਗੇ ਕਿ ਪੈਸੇ ਤੈਨੂੰ ਫਸਲ ਦੀ ਫਸਲ ਦੇ ਦਿਆਂ ਕਰਾਂਗੇ ਥੋੜ੍ਹੇ ਥੋੜ੍ਹੇ ਕਰਕੇ, ਤੂੰ ਤੰਗ ਪਰੇਸ਼ਾਨ ਨਾ ਕਰ।
ਹੂੰ। ਆਹੋ। ਹਾਂਜੀ। ਹੂੰ।
ਤੇ ਕਹਿੰਦਾ ਭਾਜੀ ਕੋਈ ਨਹੀਂ, ਸਵੇਰੇ ਆ ਜਿਓ। ਮੈਂ ਹੁਣ ਚੱਲਿਆ ਜੋਬਨ ਨਾਲ।
ਅੱਛਾ।
ਤੇ ਦੂਜੀ ਗੱਲ, ਮੇਰੇ ਕੋਲ ਤੇ ਹਿੰਮਤ ਨਹੀਂ ਪਈ ਫਿਰ ਜਦੋਂ ਜੋਬਨ ਨੇ ਮੈਨੂੰ ਰਾਤੀ ਗੱਲ ਦੱਸਤੀ ਨਾ ਅਗਲੀ, ਭਾਜੀ ਆਰਤੀ ਤੰਗ ਕਰਨ ਡਿਆ ਆ।
ਉਹ ਤੇ ਗੱਲ ਠੀਕ ਹੈ, ਤੇ ਹੁਣ ਫਿਰ ਸੱਸ ਨੇ ਨੀ ਨਾ ਗੱਲ ਛੱਡਣੀ, ਉਹਨੇ ਫੋਨ ਕਰਨਾ ਬਾਰ ਬਾਰ। ਤੁਸੀਂ ਏਦਾਂ ਕਰੋ, ਆਰਤੀ ਵੱਲ ਹੋ ਕੇ ਆਓ।
ਠੀਕ ਹੈ।
ਤੇ ਰਹੀ ਗੱਡੀ ਦੀ ਗੱਲ, ਤੇ ਉਹ ਫਿਰ ਜੋ ਬੰਦਾ ਹੱਥ ਸੌਖਾ ਹੁੰਦਾ ਨਾ, ਫਿਰ ਕਰ ਲਾਂਗੇ।
ਉਹੀ ਗੱਲ ਕਰਨ ਡਿਆ ਪਰਮੀਤ ਕਿ ਮੇਰੇ ਕੋਲੋਂ ਨਹੀਂ ਹਿੰਮਤ ਪੈਣ ਡਈ ਹੁਣ ਜੋਬਨ ਨੂੰ ਕਹਿਣ ਦੀ ਕਿ ਗੱਡੀ ਦੇ ਲੈ ਕੇ ਆਉਣਾ ਉਹਨੂੰ, ਜਦੋਂ ਉਹਦਾ ਆਪਣਾ ਹੱਥ ਤੰਗ ਆ ਵਿਚਾਰੇ ਦਾ, ਹੱਥ ਸੌਖਾ ਹੁੰਦਾ ਨਾ ਤੇ ਫਿਰ ਦੇਖ ਲਾਂਗੇ।
ਹਾਂਜੀ। ਚਲੋ ਕੋਈ ਗੱਲ ਨਹੀਂ, ਸੱਸ ਨੇ ਉਦਾਂ ਵੀ ਤਾਂ ਇੱਕ ਮਹੀਨੇ ਦਾ ਟਾਈਮ ਦਿੱਤਾ ਹੀ ਆ।
ਹੂੰ ਹੂੰ।
ਤੇ ਉਨੀ ਦੇਰ ਤੱਕ ਤਾਂ ਕੋਈ ਹੱਲ ਹੋ ਹੀ ਜਾਊਗਾ।
ਆਹੋ ਚੱਲ ਪਹਿਲੇ ਆਹ ਕੰਮ ਨਿਬੇੜ ਆਈਏ ਤੇ ਫਿਰ ਬਾਅਦ 'ਚ ਦੇਖਦੇ ਹਾਂ।
ਹਾਂਜੀ। ਆਹੋ।
ਹਾਂ ਚੱਲ ਠੀਕ ਆ, ਮੈਂ ਹੋਵਾਂ ਫਿਰ ਹਨਾ।
ਹਾਂਜੀ, ਠੀਕ।
ਚੰਗਾ।
ਮੇਰਾ ਤੇ ਬੜਾ ਸੋਹਣਾ ਟਾਈਮ ਲੰਘ ਜਾਂਦਾ ਵਾ ਤੇ ਕਈ ਵਾਰ ਜੀ ਕਰਦਾ ਵਾ ਵੀ ਕੁੜੀ ਕੋਲ ਨਾ ਚਾਹੇ ਆਪ ਚੱਲ ਜਾਂ ਤੇ ਚਾਹੇ ਕੁੜੀ ਨੂੰ ਇੱਥੇ ਲੈ ਆਵਾਂ।
ਮੰਮੀ, ਇਹ ਤੇ ਹੁਣ ਫਿਰ ਇਦਾਂ ਹੀ ਆ ਵੀ ਮਾਂ ਪਿਓ ਦਾ ਜੀਅ ਤੇ ਕਰਦਾ ਹੀ ਆ ਮਿਲਣ ਨੂੰ।
ਹਾਂਜੀ।
ਉਦਾਂ ਮੈਂ ਕੱਲ ਮੁਖਤਿਆਰ ਭਾਜੀ ਵੱਲ ਗਿਆ ਸੀਗਾ, ਕਹਿੰਦੇ ਸੀ ਵੀ ਬੜਾ ਸੋਹਣਾ ਉਹਨਾਂ ਦਾ ਕੰਮ ਸਰਕਲ ਚੱਲਣ ਡਿਆ, ਬਹੁਤ ਰਾਜੀ ਬਾਜੀ ਆ ਕੁੜੀ ਉੱਥੇ।
ਅੱਛਾ। ਠੀਕ ਆ।
ਤੇ ਮੈਂ ਆਪ ਹੀ ਨਾ ਘੱਟ ਹੀ ਫੋਨ ਕਰਦਾ ਹੁੰਦਾ ਵਾ, ਜੋਤ ਨੂੰ ਕਹਿ ਛੱਡਣਾ ਵੀ ਤੂੰ ਕਰ ਦੇ।
ਕਿਉਂ ਮੁੜ ਕੇ ਕਈ ਵਾਰੀ ਸੱਸ ਲਾਗੇ ਹੁੰਦੀ ਆ ਹਨਾ, ਤੇ ਵਾਰੀ ਵਾਰੀ ਨੇ ਕੱਲਾ ਕੱਲਾ ਜੀ ਫੋਨ ਕਰੇ ਨਾ ਤੇ ਫਿਰ ਵੀ ਚੰਗਾ ਨੀਗਾ ਲੱਗਦਾ।
ਆਹੋ, ਇਹ ਵੀ ਗੱਲ। ਆਹੋ, ਨਹੀਂ ਲੱਗਦਾ ਗਾ ਫਿਰ।
ਤੇ ਮੈਂ ਸਗੋਂ ਇਹਨੂੰ ਵੀ ਆਖਿਆ ਵੀ ਜਾਂ ਸਵੇਰੇ ਸ਼ਾਮ ਹੀ ਕਰਨਾ ਵਾ, ਇਹ ਨਹੀਂ ਵੀ ਲੱਗੇ ਰਹਿਣਾ।
ਠੀਕ।
ਰਾਜੀ ਬਾਜੀ ਪੁੱਛੀ ਤੇ ਉਸੇ ਵੇਲੇ ਫੋਨ ਕੱਟਦਾ। ਤੇ ਕੋਈ ਗੱਲ ਨਹੀਂ, ਮੈਂ ਭਾਜੀ ਨੂੰ ਆਖਿਆ ਵਾ, ਅਹ ਲਵਲੀ ਭਾਈ ਨੂੰ, ਮੈਂ ਕਿਹਾ ਵੀ ਤੁਸੀਂ ਛੁੱਟੀ ਜਾਣ ਤੋਂ ਪਹਿਲਾਂ ਇੱਕ ਵਾਰੀ ਫੇਰਾ ਮਾਰਿਓ।
ਅੱਛਾ। ਠੀਕ।
ਤੇ ਕਹਿੰਦੇ ਹੈਗੇ ਸੀ, ਕਹਿੰਦੇ ਆਵਾਂਗੇ ਜ਼ਰੂਰ।
ਚੱਲ ਹੋ ਜਾਣੇ ਇੱਕ ਵਾਰੀ ਤਾਂ ਕੀ ਆ।
ਆਹੋ ਚੱਲ।
ਮੁਖਤਿਆਰ ਆਂਦਾ ਸੀ ਠੀਕ ਠਾਕ?
ਨਹੀਂ, ਉਹ ਤਾਂ ਕਹਿੰਦੇ ਸੀ, ਕਹਿੰਦੇ ਬੜਾ ਵਧੀਆ ਕੰਮ, ਬਹੁਤ ਵਧੀਆ ਕਹਿੰਦੇ ਚੱਲਣ ਡਿਆ ਵਾ, ਨਾਲੇ ਫੌਜੀ ਮੁੰਡਾ ਵਾ, ਉਹਨਾਂ ਨੂੰ ਕਾਹਦੀ ਟੈਨਸ਼ਨ ਲੈਣ ਦੀ ਲੋੜ ਆ ਹਨਾ।
ਠੀਕ। ਆਹੋ, ਇਹ ਵੀ ਗੱਲ ਠੀਕ ਵਾ।
ਤੇ ਮੈਂ ਤੇ ਇੱਕ ਚੀਜ਼ ਹੋਰ ਸੋਚਣ ਡਿਆ ਵਾਂ ਵੀ ਸਗੋਂ ਲਵਲੀ ਭਾਜੀ ਨੂੰ ਪੁੱਛਾਂ ਵੀ ਚੱਲ ਜੇ ਰੁਪਿੰਦਰ ਨੂੰ ਵੀ ਤੁਸੀਂ ਨਾਲ ਖੜਨਾ ਤੇ ਲੈ ਜਾਓ ਭਾਵੇਂ, ਤੇ ਚੱਲ ਘੁੰਮ ਫਿਰ ਲੈਣਗੇ ਆਪੇ ਤੇ ਉੱਥੇ ਹਨਾ, ਤੇ ਵਧੀਆ ਹੁੰਦਾ ਕੰਮ ਚੱਲ ਜਾਊਗਾ।
ਹਾਂਜੀ। ਆਹੋ, ਪੁੱਛ ਲਿਓ ਤੁਸੀਂ ਕੀ ਕਹਿੰਦੇ। ਆਹੋ, ਪੁੱਛ ਲਿਓ ਤੁਸੀਂ, ਜੇ ਚੱਲ ਲੈ ਜਾਣਗੇ ਤੇ ਚੰਗਾ ਹੀ ਆ, ਵਧੀਆ ਹੀ।
ਆਹੋ ਚਲੋ ਇਹ ਤੇ ਵਧੀਆ ਗੱਲ ਵਾ ਹਨਾ।
ਹਾਂਜੀ, ਚੱਲ ਉਹਦਾ ਵੀ ਜੀਅ ਲੱਗਾ ਰਹੇਗਾ, ਏਦਾਂ ਉਹਨੂੰ ਵੀ ਹੁੰਦਾ ਵਿਚਾਰੀ ਨੂੰ।
ਹਾਂ, ਇਹ ਤੇ ਗੱਲ ਹੈਗੀ। ਜੋਤ, ਇਹ ਜੋਤ, ਗੱਲ ਸੁਣਿਓ। ਮੈਂ ਨਾ ਮਾੜਾ ਜਿਹਾ ਮੁਖਤਿਆਰ ਭਾਈ ਨੂੰ ਨਾਲ ਲੈ ਕੇ ਨਾ ਤੇ ਆੜ੍ਹਤੀ ਵੱਲ ਚੱਲਿਆ ਵਾਂ।
ਅੱਛਾ। ਠੀਕ ਆ।
ਉਹ ਫੋਨ ਫਾਨ ਕਰਨ ਡਿਆ ਸੀਗਾ ਪੈਸਿਆਂ ਪੂਸਿਆਂ ਵੱਲੋਂ। ਬੈਠੋ। ਫੋਨ ਕਰਨ ਡਿਆ ਸੀ ਪੈਸਿਆਂ ਵੱਲੋਂ, ਤੇ ਮੈਂ ਕਿਹਾ ਉਹਨੇ ਨਾ ਤੰਗ ਕਰਦੇ ਰਹਿਣਾ, ਉਹਦੇ ਨਾਲ ਗੱਲ ਕਰਕੇ ਆਉਂਦੇ ਆ ਵੀ ਭਰਾ ਫਸਲ ਤੇ ਸਾਰੀ ਤੇਰੇ ਕੋਲ ਹੀ ਆਉਣੀ ਆ, ਤੇ ਹੁਣ ਹੋਰ ਤੇ ਕਮਾਈ ਦਾ ਸਾਧਨ ਹੈ ਨਹੀਂ ਵੀ ਜਾਂ ਵਾਹੀ ਜੋਤੀ ਆ ਤੇ ਉਹਦੇ ਫਿਰ ਘਰੋਂ ਉਦਾਂ ਲੱਗਦੇ ਜਾਂਦੇ ਘਰਾਂ 'ਚ।
ਆਹੋ, ਉਹਦੇ ਕੋਈ ਜਾਣੀ। ਆਹੋ, ਇਹ ਤੇ ਗੱਲ ਠੀਕ।
ਤੇ ਇਹ ਆ ਵੀ ਫਸਲ ਜਿਹੜੀ ਆਊਗੀ ਤੂੰ ਪੈਸੇ ਆਪਣੇ ਕੱਟਦਾ ਨਹੀਂ ਤੇ ਚੱਲ ਅਸੀਂ ਸਾਰ ਲਾਂਗੇ ਜਾਂ ਦੁੱਧ ਦੁੱਧ ਜਾਂ ਉੱਦਾਂ।
ਆਹੋ, ਚੱਲ ਥੋੜ੍ਹੇ ਥੋੜ੍ਹੇ ਕੱਟੀ ਜਾਵੇ, ਸਾਨੂੰ ਵੀ ਲੋੜ ਹੀ ਆ ਘਰ।
ਹੂੰ ਕਿਉਂ ਇਹ ਆ ਵੀ ਜਿਹੜੀ ਫਸਲ ਦਾ ਉਹ ਤੇ ਚਲੋ ਦੇ ਦਾਂਗੇ ਉਹਨੂੰ, ਬਾਕੀ ਦੁੱਧ ਦਾ ਜਾਂ ਜਿਹੜੇ ਪੈਲੀ ਪੂਲੀ ਵਾਹ ਕੇ ਤੇ ਉਹ ਪੈਸੇ ਬਚਣਗੇ ਤੇ ਉਹ ਫਿਰ ਬੰਦਾ ਆਪਣੇ ਘਰ ਦੇ ਖਰਚੇ ਕਰ ਲੇ, ਹੱਥ ਘੁੱਟ ਲੇ ਥੋੜਾ ਜਿਹਾ।
ਹਾਂ। ਹਾਂਜੀ। ਹੋਰ, ਆਹੋ, ਕੁੱਟਣਾ ਹੀ ਪੈਣਾ ਵਾ।
ਹੂੰ
ਇਹ ਤੇ ਹੁਣ ਤੁਹਾਨੂੰ ਸਿਆਣੇ ਤੁਸੀਂ ਦੋਵੇਂ ਜਾਣੇ, ਕੁੱਟ ਕੇ ਹੀ ਗੁਜ਼ਾਰਾ ਹੋਣਾ ਵਾ।
ਹੂੰ ਕਿਉਂ ਜੇ ਪੈਸੇ ਨਾ ਚੁੱਕਦੇ ਤੇ ਫਿਰ ਕੁੜੀ ਦਾ ਵਿਆਹ ਵੀ ਔਖਾ ਹੋ ਜਾਣਾ ਸੀਗਾ।
ਆਹੋ।
ਬੋਲਦੇ ਨਹੀਂ। ਮੈਂ ਤੇ ਇੱਕ ਗੱਲ ਹੋਰ ਕਹਿਣ ਡਈ ਆ, ਜੇ ਉਹ ਇੰਨਾ ਹੀ ਤੰਗ ਕਰਨ ਡਿਆ ਆ, ਬਾਰ-ਬਾਰ ਪੈਸਿਆਂ ਵੱਲੋਂ ਫੋਨ ਕਰੀ ਜਾਂਦੇ ਆ, ਤੇ ਤੁਸੀਂ ਇਦਾਂ ਕਰੋ ਹਾਂ, ਜਿਹੜਾ ਘਰ ਪਿਆ ਸੋਨਾ ਵਾ ਉਹ ਦੇ ਲਓ, ਬਹੁਤੇ ਨਹੀਂ ਅੱਧੇ ਪੈਸੇ ਤੇ ਲੱਥਣਗੇ ਹੀ।
ਨਾ ਨਾ ਪੁੱਤ, ਇਹ ਕੰਮ ਨਹੀਂ ਕਰਨਾ, ਠੀਕ ਹੈ? ਇਹ ਤੇਰੇ ਕੰਨੋਂ ਲਹਾ ਕੇ ਤੇ ਲੋੜ ਪੂਰੀ ਕਰਨੀ ਹੈ, ਇਹ ਕੰਮ ਨਹੀਂ ਕਰਨਾ। ਕੋਈ ਗੱਲ ਨਹੀਂ, ਪੈਸੇ ਲਾ ਲਾਂਗੇ ਸਹਿ ਸਹਿਜੇ। ਆਹ, ਪੈਸੇ ਲਾ ਜੇ।
ਨਾਲੇ ਤੁਸੀਂ ਫਿਕਰ ਨਾ ਕਰੋ, ਆੜ੍ਹਤੀ ਇਦਾਂ ਹੀ ਕਰਦੇ ਹੁੰਦੇ ਆ।
ਹਾਂ, ਇੱਦਾਂ ਹੀ ਕਰਦੇ ਹੁੰਦੇ ਨੇ।
ਹੈਂ
ਉਹ ਮੈਂ ਤੇ ਤਾਂ ਕਹਿਣ ਡਈ ਹਾਂ ਵੀ ਜਿੱਦਣ ਘਰ ਆ ਗਿਆ ਉਦਣ ਵੀ ਤੇ ਦੇਣੇ ਹੀ ਆ।
ਹਾਂ,
ਇਹ ਆ ਵੀ ਉੱਥੇ ਉੱਥੇ ਦੇ ਕੇ ਤੇ ਕੰਮ ਨਿਬੇੜ ਦੋਗਾ।
ਉਹ ਨਹੀਂ ਨਹੀਂ, ਇਹ ਚੀਜ਼ਾਂ ਕਿਤੇ ਸੌਖੀਆਂ ਬਣਦੀਆਂ ਵਾ?
ਬੜੀ ਮੁਸ਼ਕਲਾਂ ਚੀਜ਼ਾਂ ਪੁੱਤ ਬਣਦੀਆਂ ਨੇ।
ਸਸਤੇ ਭਾਅ ਦਾ ਹੀ ਲਿਆ ਵਾ ਤੇ ਹੁਣ ਮਹਿੰਗਾ ਹੋਇਆ ਤੇ ਹੁਣ ਵੇਚ ਦੇਣਾ, ਤੇ ਕੀ ਲੋੜ ਵਾ?
ਹੋਰ। ਹਾਂ, ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ।
ਉਹਨੂੰ ਕਹਿੰਦੇ ਆ, ਨਾਲੇ ਉਹਦੇ ਨਾਲ ਗੱਲ ਕੀਤੀ ਆ ਕਿ ਫਸਲ ਤੇਰੇ ਸੁੱਟਾਂਗੇ ਆਪਾਂ ਤੇ ਤੇਰੇ ਪੈਸੇ ਲਾ ਦਾਂਗੇ, ਕਿਉਂ ਵੀ ਹਨਾ।
ਹੋਰ, ਹਾਂਜੀ, ਇਹ ਕੰਮ ਠੀਕ ਆ।
ਤੁਸੀਂ ਬੈਠੋ, ਕੋਈ ਨਹੀਂ, ਮੈਂ ਭਾਜੀ ਨੂੰ ਫੋਨ ਕਰਕੇ ਮੈਂ ਹੋ ਗਿਆ ਨਾ, ਤੇ ਇਹ ਨਹੀਂ ਗੱਲ ਸੋਚਣੀ, ਠੀਕ ਆ?
ਇਹ ਨਹੀਂ ਸੋਚਣਾ, ਚੰਗਾ, ਠੀਕ ਆ।
ਹਾਂ,
ਚਲੋ ਕੋਈ ਨਹੀਂ, ਵੇਖ
ਆਹੋ, ਕੋਈ ਗੱਲ ਨਹੀਂ, ਏਦਾਂ ਹੀ ਟਾਈਮ ਲੰਘਦਾ ਜਾਣਾ ਬੜਾ ਸੋਹਣਾ।
ਆ ਗਿਆ ਮੈਂ ਹੋ ਕੇ।
ਜੇ ਤੇ ਪੁੱਤ ਮੇਰਾ ਲੱਗਾ ਹੀ ਰਹਿੰਦਾ ਸਾਰੀ ਦਿਹਾੜੀ ਵਿਚਾਰਾ, ਦਿਨ ਰਾਤ ਲੱਗਾ ਰਹਿੰਦਾ ਵਾ। ਕੋਈ ਗੱਲ ਨਹੀਂ, ਇਹਨੂੰ ਬਥੇਰਾ ਕਮਾਉਣਾ ਵਾ ਬਾਬੇ ਦੀ ਮਿਹਰ ਨਾਲ, ਤੇ ਤੂੰ ਨੀ ਫਿਕਰ ਕਰਨਾ, ਚੰਗਾ।
ਹਾਂਜੀ। ਉਹ ਨਹੀਂ ਨਹੀਂ ਮੰਮੀ ਜੀ, ਫਿਕਰ ਕਾਹਦੀ ਆ, ਮੈਨੂੰ ਤੇ ਇਹਨਾਂ ਵੱਲ ਵੇਖ ਕੇ ਤਰਸ ਆਉਂਦਾ ਵਾ ਵੀ ਐਵੇਂ ਕੋਈ ਗੱਲਬਾਤ ਹੋਊਗੀ ਤੇ ਫਿਕਰ ਨਾ ਕਰਨ, ਵੀ ਚੱਲ ਜਿਹੜੇ ਪੈਸੇ ਲੱਥਣਗੇ ਸਾਡੇ ਆਪਣੇ ਸਿਰੋਂ ਹੀ ਲੱਥਣੇ ਆ।
ਆਹੋ, ਇਹ ਤੇ ਗੱਲ ਠੀਕ ਆ।
ਤੇ ਕੋਈ ਨਹੀਂ, ਤੁਸੀਂ ਵੀ ਜੇ ਕੁਝ ਖਾਣਾ ਆ ਤੇ ਮੈਨੂੰ ਦੱਸ ਦਿਓ, ਮੈਂ ਲਿਆ ਦਿੰਨੀ ਆ।
ਕੋਈ ਨਹੀਂ, ਖਾ ਲੈਂਦੇ ਪੁੱਤ।
ਮੈਂ ਤੇ ਡਈ ਹਾਂ ਸਬਜ਼ੀ ਬਣਾਉਣ ਤੇ ਗੈਸ ਘੱਟ ਕਰਕੇ ਆਈ ਆ ਤੇ ਆਵਾਜ਼ਾਂ ਮਾਰੀ ਜਾਣ ਡਈ।
ਚੱਲ ਬਣਾ ਲਾ, ਬਣਾ ਲਾ ਮੇਰਾ ਪੁੱਤ। ਚੱਲ ਵਿਚਾਰਾ ਲੱਗਾ ਰਹਿੰਦਾ ਸਾਰੀ ਦਿਹਾੜੀ ਟੁੱਟ ਟੁੱਟ ਕੇ, ਚੱਲ ਬਾਬਾ ਆਪੇ ਸੁਣੇਗਾ ਕਦੀ ਨਾ ਕਦੀ। ਬਹੁਤੀ ਤੇ ਮੈਨੂੰ ਪਿੰਦਰ ਦੀ ਸੀ ਵਿਚਾਰੀ ਦੀ, ਉਹਦੀ ਬਹੁਤਾ ਫਿਕਰ ਹੀ ਮੈਨੂੰ, ਚੱਲ ਆਪਣੇ ਘਰ ਸੁਖੀ ਵਸਣ ਡਈ ਹੈ।
ਡੈਡੀ ਚੱਲ ਚਾ।
ਰੁਪਿੰਦਰ ਪੁੱਤ, ਤੂੰ ਆਪਣੇ ਨਾ ਪਿੰਡ ਭਰਾ ਆਪਣੇ ਨੂੰ ਫੋਨ ਕਰਨਾ ਸੀ ਵੀ ਆਣ ਕੇ ਮਿਲ ਮੁਲ ਜਾਂਦੇ ਤੁਹਾਨੂੰ।
ਹਾਂਜੀ ਹਾਂਜੀ ਡੈਡੀ ਜੀ, ਕਰਦੀ ਆ ਕਿਸੇ ਦਿਨ। ਉਹਨਾਂ ਦਾ ਵੀ ਟਾਈਮ ਜਿਹਾ ਨਹੀਂ ਹੈਗਾ, ਤਾਂ ਕਰਕੇ ਨਹੀਂ ਆਏ ਹੈਗੇ।
ਤੇ ਚੱਲ ਜੇ ਉਹਨਾਂ ਦਾ ਟਾਈਮ ਨਹੀਂ ਤੇ ਤੁਸੀਂ ਚੱਲ ਜਾਓ।
ਕੋਈ ਗੱਲ ਨਹੀਂ ਡੈਡੀ ਜੀ, ਵੇਖ ਲੈਂਦੇ ਹਾਂ ਸਲਾਹ ਕਰਕੇ।
ਮੈਂ ਕਵਾਂ ਲਵਲੀ ਨੂੰ ਨਹੀਂ ਤੇ?
ਨਹੀਂ ਨਹੀਂ, ਕੋਈ ਨਹੀਂ, ਆਪੇ ਕਹਿ ਹੀ ਦੇਣਾ ਇਹਨਾਂ ਨੇ ਜਿੱਦਣ ਜਾਣਾ ਹੋਊਗਾ।
ਪੁੱਤ, ਇਹ ਤਾਂ ਤੂੰ ਦੱਸਣਾ ਵਾ ਕਿ ਕਿੱਦਣ ਜਾਣਾ ਵਾ।
ਨਹੀਂ ਡੈਡੀ ਜੀ, ਹਲੇ ਮਨ ਨਹੀਂ ਹੈਗਾ ਜਾਣ ਨੂੰ। ਕੋਈ ਨਹੀਂ, ਜਿੱਦਣ ਜਾਣਾ ਹੋਊਗਾ ਨਾ ਫਿਰ ਮੈਂ ਦੱਸ ਦੂੰਗੀ ਤੁਹਾਨੂੰ।
ਚਲੋ ਠੀਕ ਆ।
ਹਾਂਜੀ, ਤੇ ਤੁਸੀਂ ਖਾਣਾ ਪੀਣਾ ਕੁਝ ਬਣਾਦਾ ਮੈਂ?
ਨਾ ਪੁੱਤ, ਬਸ ਚਾਹ ਹੀ ਪੀਣੀ ਆ ਮੈਂ।
ਚਲੋ ਠੀਕ ਆ।
ਹਾਂ ਠੀਕ।
ਚੱਲ ਡੈਡੀ ਜੀ ਨੇ ਤੇ ਚਾਹ ਪੀ ਲਈ ਆ, ਤੇ ਮੰਮੀ ਜੀ ਹੁਣ ਪਤਾ ਨਹੀਂ ਕਿੱਥੇ ਆ, ਉਹਨਾਂ ਨੂੰ ਫੜਾ ਹੀ ਆਉਂਦੀ ਆ ਜਾ ਕੇ।
ਨਹੀਂ, ਇਹ ਕੀ ਕਰਨ ਡਈ ਆ?
ਮੰਮੀ, ਚਾਹ ਲਿਆਉਣ ਲੱਗੀ ਸੀ ਤੁਹਾਡੇ ਵਾਸਤੇ।
ਕੋਈ ਗੱਲ ਨਹੀਂ, ਜਦੋਂ ਅਸੀਂ ਪੀਣੀ ਹੋਊ ਨਾ ਅਸੀਂ ਆਪੇ ਬਣਾ ਲਾਂਗੇ, ਕੋਈ ਲੋੜ ਨੀ ਗੀ ਚਾਹ ਪਾਣੀ ਬਣਾਉਣ ਦੀ ਤੇ ਪੁੱਛਣ ਦੀ ਤੈਨੂੰ।
ਮੰਮੀ ਜੀ, ਆਹ ਭਲਾ ਕਿੱਦਾਂ ਦੀ ਗੱਲ ਹੋਈ? ਮੈਂ ਤਾਂ ਡੈਡੀ ਜੀ ਨੂੰ ਚਾਹ ਦੇ ਕੇ ਆਈ ਸੀ ਤੇ ਮੈਂ ਸੋਚਿਆ ਤੁਹਾਡੇ ਵਾਸਤੇ ਵੀ ਪਾ ਦਿੰਨੀ ਆ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਹੁਣ ਇਹ ਘਰ ਦੇ ਵਿੱਚ ਮੇਰੀ ਵੀ ਤੇ ਜਗ੍ਹਾ ਉਨੀ ਆ।
ਬੱਲੇ ਨਹੀਂ ਤੇਰੇ, ਤੇਰਾ ਨਾ ਇਹ ਘਰ ਵਿੱਚ ਕੋਈ ਥਾਂ ਨਹੀਂ ਹੈਗਾ। ਸੁਣ ਗਈ ਨਾ ਮੇਰੀ ਗੱਲ? ਮੁਫਤ ਮੱਲੇ ਥਾਂ ਨਹੀਂ ਬਣਾਈਦਾ ਹੁੰਦਾ। ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਟਰੱਕ ਭਰ ਕੇ ਦਾਜ ਦਾ ਆਇਆ ਸੀ, ਫੇਰ ਇੱਥੇ ਪੈਰ ਲੱਗੇ ਸੀ। ਤੇਰਾ ਇਰਾਦਾ ਵਾ ਘਰ ਬਾਰ ਵਾਰੀ ਏਦਾਂ ਹੀ ਬਣ ਜਾਣਾ ਵਾ।
ਨਹੀਂ, ਮੇਰੀ ਗੱਲ ਸੁਣ, ਜਦੋਂ ਤੈਨੂੰ ਮੰਮੀ ਨੇ ਸਮਝਾਇਆ ਵਾ, ਲਵਲੀ ਨੇ ਸਮਝਾਇਆ ਵਾ ਕਿ ਜਿੰਨਾ ਚਿਰ ਗੱਡੀ ਨਹੀਂ ਨਾ ਆਉਂਦੀ ਇੱਥੇ ਤੇਰੀ ਕੋਈ ਜਗ੍ਹਾ ਨਹੀਂ ਹੈਗੀ, ਤੂੰ ਇੰਨੀ ਭੋਲੀ ਆ ਤੈਨੂੰ ਬਾਰ-ਬਾਰ ਸਮਝਾਈਏ? ਇਹ ਨਾ ਸਮਝੀ ਕਿ ਵਿਆਹ ਤੇਰਾ ਫ੍ਰੀ 'ਚ ਹੋ ਗਿਆ ਸੀ ਤੇ ਸਮਾਨ ਵੀ ਤੈਨੂੰ ਫ੍ਰੀ 'ਚ ਮਿਲ ਜੂਗਾ ਇੱਥੋਂ।
ਦੀਦੀ, ਤੁਸੀਂ ਫੇਰ ਇੱਕੋ ਗੱਲ ਕਰੀ ਜਾਂਦੇ ਆ। ਮੰਮੀ ਜੀ, ਸਾਨੂੰ ਇਹ ਗੱਲ ਦਾ ਨਹੀਂ ਹੀ ਪਤਾ। ਜੇ ਗੱਡੀ ਵਾਲੀ ਗੱਲ ਦਾ ਪਤਾ ਹੁੰਦਾ ਨਾ ਤੇ ਉਹਨਾਂ ਨੇ ਪਹਿਲਾਂ ਹੀ ਇਹ ਵਾਲੀ ਮੰਗ ਪੂਰੀ ਕਰ ਦੇਣੀ ਸੀ। ਜਿਨ੍ਹਾਂ ਨੇ ਬਾਕੀ ਸਾਰਾ ਕੁਝ ਕੀਤਾ ਸੀ ਤੇ ਇਹ ਵੀ ਕਰ ਹੀ ਸਕਦੇ ਸੀ। ਸੱਚ ਜਾਣੋ ਮੰਮੀ, ਸਾਨੂੰ ਕੁਛ ਨਹੀਂ ਸੀ ਪਤਾ ਹੈਗਾ। ਵੇਲੋ ਮੈਨੂੰ ਮਾਫ ਕਰ ਦਿਓ। ਹਾਂ, ਤੇ ਜੇ ਤੁਸੀਂ ਹੋਰ ਕੋਈ ਗੱਲ ਕਹਿੰਦੀਆਂ ਵਾ ਤੇ ਮੈਂ ਪੱਕੀ ਉਹ ਚੀਜ਼ ਮੰਗਾ ਲੂੰਗੀ, ਪਰ ਗੱਡੀ ਵਾਲੀ ਗੱਲ ਤੋਂ ਮੰਮੀ ਮਾਫ ਕਰ ਦਿਓ ਵੇਲੋ।
ਆ ਜਿਹੜੇ ਡੰਡ ਪਖੰਡ ਜੇ ਆ ਨਾ, ਕਿ ਹੋਰ ਦੇ ਅੱਗੇ ਕਰੀ, ਮੇਰੇ ਅੱਗੇ ਨਾ ਕਰ। ਸੁਣ ਗਈ ਨਾ ਗੱਲ? ਮੈਂ ਤੈਨੂੰ ਕੱਲ ਵੀ ਨਾ ਕਿਹਾ ਸੀਗਾ ਵੀ ਜਾਂ ਵਿਚੋਲਿਆਂ ਨਾਲ ਗੱਲ ਕਰ ਲਾ ਜਾਂ ਆਪਣੇ ਭਰਾ ਨਾਲ ਤੇ ਮਾਂ ਨਾਲ ਗੱਲ ਕਰ ਲਾ। ਬਹੁਤੀਆਂ ਗੱਲਾਂ ਕਰਨ ਦੀ ਲੋੜ ਨੀ ਗੀ। ਗੱਡੀ ਆ ਜੂਗੀ ਤੇ ਰਸੋਈ ਵਿੱਚ ਕੰਮ ਕਰ ਲਈ, ਤੇ ਨਹੀਂ ਤੇ ਆਪਣੇ ਅੰਦਰ ਦਾ ਮਾੜਾ ਮੋਟਾ ਕੰਮ ਕਰਕੇ ਨਾ ਉੱਥੇ ਬੈਠੀ ਰਿਹਾ ਕਰ। ਬਾਹਰ ਆਣ ਕੇ ਕੰਮ ਕਰਨ ਦੀ ਕੋਈ ਲੋੜ ਨੀ ਗੀ ਹੈਗੀ।
ਮੰਮੀ ਜੀ, ਵੇਖ ਲਓ, ਇਦਾਂ ਨਾ ਕਰੋ ਮੇਰੇ ਨਾਲ। ਮੈਂ ਵੀ ਮੈਂ ਵੀ ਇਹ ਘਰ ਦੇ ਵਿੱਚ ਨੌਂ ਹੀ ਬਣ ਕੇ ਆਈ ਆ।
ਤੇ ਕੀ ਕਰੀਏ ਫਿਰ?
ਨਹੀਂ ਤੇਰੀ ਮਾਂ ਨੂੰ ਮਾਸਾ ਗੱਲ ਨਹੀਂ ਹੈਗੀ, ਕੰਨੋਂ ਫੜ ਕੇ ਤੈਨੂੰ ਬਾਹਰ ਕੱਢਤਾ ਵੀ ਧੀ ਪੁੱਤ ਨੂੰ ਕੋਈ ਦੇ ਕੇ ਫੇਰ ਤੋਰੀਦਾ ਹੁੰਦਾ ਸਹੁਰੇ।
ਮੰਮੀ ਜੀ, ਜਿੰਨਾ ਉਹਨਾਂ ਨੂੰ ਪਤਾ ਸੀ ਨਾ, ਉਹਨਾਂ ਨੇ ਸਾਰੇ ਫਰਜ਼ ਨਿਭਾਏ ਆ ਆਪਣੇ, ਪਰ ਜਿਹੜੀ ਗੱਲ ਦਾ ਨਹੀਂ ਸੀ ਪਤਾ ਉਹਨਾਂ ਨੂੰ, ਉਹ ਕਿੱਦਾਂ ਕਰ ਦਿੰਦੇ?
ਅੱਛਾ, ਏਡੀ ਵੱਡੀ ਗੱਲ ਹੀ ਤੂੰ ਉਹਨਾਂ ਨੂੰ ਪਤਾ ਹੀ ਨਹੀਂ ਸੀ। ਉਹਨਾਂ ਨੂੰ ਮੁੰਡਾ ਨੌਕਰੀ ਵਾਲਾ ਚਾਹੀਦਾ ਸੀ, ਉਹ ਉਹਨਾਂ ਨੂੰ ਲੱਭ ਗਿਆ। ਚੱਲ ਮੇਰੇ ਭਾਈ, ਉਹ ਗੱਲ ਨਹੀਂ ਬਣਨੀ।
ਨਾਲੇ ਮੰਮੀ, ਫਰਜ਼ ਕਾਹਦੇ ਨਿਭਾਏ? ਚੁੰਨੀ ਚੜਾ ਤੇ ਇਹਨਾਂ ਨੇ ਕੀਤਾ, ਖਰਚਾ ਤੇ ਕੋਈ ਕੀਤਾ ਨਹੀਂ, ਤੇ ਗੱਡੀ ਤੇ ਦੇ ਸਕਦੇ ਨਾ ਤੁਸੀਂ।
ਦੀਦੀ, ਤੁਸੀਂ ਸਮਝ ਲਓ। ਹਾਂ
ਭੋਲੀ ਨਾ ਬਣ ਮੇਰੇ ਸਾਹਮਣੇ, ਠੀਕ ਆ ਨਾ? ਮੰਮੀ, ਸਮਝਾਓ ਇਹਨੂੰ।
ਸੰਦੀਪ, ਇਹਨੂੰ ਤਾਂ ਮੈਂ ਸਮਝਾਇਆ ਹੀ ਆ, ਜੇ ਗੱਡੀ ਦੇਣ ਜੋਗੇ ਨਹੀਂ ਸੀ ਤੇ ਪੈਸੇ ਦੇ ਦਿੰਦੇ, ਗੱਡੀ ਸਾਡੇ ਘਰ ਹੈਗੀ ਸੀ, ਅਸੀਂ ਆਪੇ ਲੈ ਲੈਂਦੇ। ਕਰਤੂਤ ਤੇ ਕੋਈ ਵੀ ਨਹੀਂ ਚੱਜ ਦੀ ਕੀਤੀ ਉਹਨਾਂ ਨੇ।
ਮੰਮੀ ਜੀ, ਸਹੁੰ ਵਾਲੀ ਗੱਲ ਵਾ, ਵਿਚੋਲਿਆਂ ਨੇ ਸਾਨੂੰ ਨਹੀਂ ਦੱਸਿਆ ਹੈਗਾ।
ਚੱਲ ਹੁਣ ਮੈਂ ਦੱਸਦਾ ਨਾ, ਤੇ ਹੁਣ ਹੀ ਇਹ ਨਾ ਡਿਮਾਂਡ ਸਾਡੀ ਪੂਰੀ ਕਰੋ। ਚੁੱਪ ਕਰਕੇ ਨਾ ਤੇ ਰਸੋਈ ਚੋਂ ਬਾਹਰ ਹੋ ਜਾ। ਇਹਨੇ ਸੰਦੀਪ ਏਦਾਂ ਹੀ ਸੂਤਰ ਆਉਣਾ ਸੀਗਾ, ਇਹ ਤੇ ਘਰ ਦੀ ਮਾਲਕ ਬਣਨ ਨੂੰ ਫਿਰਦੀ ਆ।
ਮੰਮੀ, ਆਹ ਵਧੀਆ ਕੀਤਾ ਤੁਸੀਂ, ਰਸੋਈ 'ਚ ਧੱਕੇ ਮਾਰ ਕੇ ਕੱਢਿਆ ਨਾ, ਕਿੱਡਾ ਮੂੰਹ ਭੋਲਾ ਜਿਹਾ ਕਰਦੀ ਸੀ। ਸਾਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ ਆ, ਪਤਾ ਸਭ ਕੁਝ ਹੀ ਆ ਇਹਨਾਂ ਨੂੰ। ਕੋਈ ਗੱਲ ਨਹੀਂ, ਇਹਨੂੰ ਤੇ ਮੈਂ ਸਿੱਧੀ ਚੰਗੀ ਤਰ੍ਹਾਂ ਨਾ ਕਰੂੰਗੀ, ਗੱਡੀ ਵੀ ਆਊਗੀ ਇੱਥੇ।
ਸੰਦੀਪ, ਅਜੇ ਤਾਂ ਗਾੜੀ ਗਾੜੀ ਵੇਖ ਵੀ ਇਹਦੇ ਨਾਲ ਬਣਦਾ ਕੀ ਆ। ਆ ਤੇ ਅਜੇ ਸ਼ੁਰੂਆਤ ਹੀ ਹੋਈ ਆ। ਇਹ ਬੋਲਦੀ ਆ ਨਾ ਵੀ ਸਾਨੂੰ ਪਤਾ ਨਹੀਂ, ਇਹਦਾ ਭਰਾ ਆਪ ਗੱਡੀ ਦੇਣ ਆਊਗਾ ਇੱਥੇ ਵੀ ਮੇਰੀ ਭੈਣ ਨੂੰ ਰੱਖ ਲੋ। ਸਾਡੀ ਤੇ ਬੇਇੱਜ਼ਤੀ ਜਿਹੜੀ ਹੈ ਹੈ ਹੀ ਆ, ਜਦੋਂ ਇਹਨੂੰ ਧੱਕੇ ਮਾਰ ਕੇ ਕੱਢਿਆ ਨਾ, ਇਹਦੀ ਮਾਂ ਦੀ ਤਾਂ ਭਰਾ ਦੀ ਬੇਇੱਜ਼ਤੀ ਸਾਡੇ ਤੋਂ ਵੱਧ ਹੋਣੀ ਆ।
ਕੋਈ ਗੱਲ ਨਹੀਂ, ਹੁਣ ਨਹੀਂ ਇਹਨੂੰ ਰਸੋਈ 'ਚ ਵੜਨ ਦੇਣਾ।
ਨਹੀਂ ਨਹੀਂ, ਹੁਣ ਆਪੇ ਹੀ ਕੰਮ ਕਰ ਲਿਆ ਕਰਨਾ ਵਾ। ਕਿੰਨਾ ਕੁ ਚਿਰ ਅੰਦਰ ਬੈਠੀ ਰਹੂਗੀ? ਅੱਕ ਕੇ ਫੋਨ ਕਰਨਾ ਹੀ ਆ ਪਿੱਛੇ। ਇਹ ਗੱਲ ਤੇ ਪੁੱਛੀ ਨਹੀਂ ਸੰਦੀਪ, ਮਗਰ ਦੱਸਿਆ ਕਿ ਨਹੀਂ ਦੱਸਿਆ। ਮੈਨੂੰ ਨਹੀਂ ਲੱਗਦਾ ਕਿ ਇਹਨੇ ਆਪਣੇ ਭਰਾ ਨਾਲ ਗੱਲ ਕੀਤੀ ਹੋਊਗੀ, ਬੜੀ ਤੇਜ਼ ਵਾ ਇਹ।
ਕੋਈ ਗੱਲ ਕੋਈ ਗੱਲ ਨਹੀਂ, ਜਦੋਂ ਬਾਹਰ ਆਊਗੀ ਨਾ, ਇਹ ਵੀ ਗੱਲ ਕਰਾਂਗੇ।
ਬਾਰੀ ਵਾਲੀ ਵੇਖੋ।
ਪਤਾ ਨਹੀਂ ਮੈਂ ਕੀ ਮਾੜਾ ਕਰ ਦਿੱਤਾ ਵਾ। ਮੈਂ ਤੇ ਆਪਣੇ ਵੱਲੋਂ ਚੰਗਾ ਹੀ ਕਰਨ ਡਈ ਆ ਵੀ ਮੇਰੇ ਕੋਲ ਮਾੜਾ ਕੁਝ ਹੋਵੇ ਨਾ, ਫਿਰ ਵੀ ਪਤਾ ਨਹੀਂ ਕੀ ਹੋਣ ਡਿਆ ਮੇਰੇ ਨਾਲ। ਇੱਦਾਂ ਕਰਦੀ ਆ, ਪਰਨੀਤ ਦੀਦੀ ਹੁਣਾਂ ਨੂੰ ਫੋਨ ਲਾਉਂਦੀ ਆ ਤੇ ਉਹਨਾਂ ਦੇ ਨਾਲ ਗੱਲ ਕਰਦੀ ਆ ਸਾਰੀ। ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਸਭ ਕੁਝ? ਤੇ ਨਾਲੇ ਜੇ ਸਿੱਧਾ ਵੀਰ ਜੀ ਨੂੰ ਕਿਹਾ, ਉਹਨੇ ਤੇ ਵਿਚਾਰੇ ਦੇ ਪਹਿਲੇ ਪੈਸੇ ਨਹੀਂ ਲੱਥੇ ਹੋਣੇ ਹਲੇ, ਤੇ ਇੰਨਾ ਕਰਜ਼ਾ ਫੇਰ ਕਿੱਦਾਂ ਚੁੱਕ ਲਏ?